ਇੰਸਪੈਕਟਰ ਸਾਹਿਬ, ਅਹ, ਅਹ, ਸ਼ਲਾਘਾਯੋਗ ਜਿਹੜਾ ਕਦਮ ਆ, ਇਹ ਦੋ ਤਿੰਨ ਦਿਨ ਤੋਂ ਚੱਲਦਾ ਆ ਰਿਹਾ ਨਗਰ ਕੌਂਸਲ ਦਾ, ਤੇ ਜਿਹੜਾ ਅਹ, ਬਾਜ਼ਾਰਾਂ ਦੇ ਵਿੱਚ ਕਬਜ਼ੇ ਸੀ ਨਜਾਇਜ਼ ਜਿਹੜੇ, ਹੁਣ ਸੜਕਾਂ ਬਹੁਤ ਖੁੱਲੀਆਂ ਦਿਖਾਈ ਦੇ ਰਹੀਆਂ, ਇਹ ਕਿੰਨੀ ਕੁ ਦੇਰ ਚੱਲੂਗਾ? ਕੀ ਲੋਕਾਂ ਵੱਲੋਂ ਰਿਸਪੌਂਸ ਆ? ਕੀ ਦੁਕਾਨਦਾਰ ਕਿਸ ਤਰ੍ਹਾਂ ਕਰ ਰਹੇ?
ਇਹਦਾ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰੀ ਸੀ, ਅਸੀਂ ਲਗਾਤਾਰ ਤਿੰਨ ਚਾਰ ਦਿਨ ਤੋਂ ਕਰ ਰਹੇ ਹਾਂ ਤੇ ਬੜਾ ਸਾਥ ਦੇ ਰਹੇ ਨੇ ਦੁਕਾਨਦਾਰ ਭਰਾ ਸਾਡੇ, ਤੇ ਬਾਕੀ ਲਗਾਤਾਰ ਚੱਲੂਗਾ ਜੀ ਕਾਰਵਾਈ ਇਹ, ਤੇ ਸ਼ਹਿਰ ਵੀ ਵਧੀਆ ਲੱਗਣ ਲੱਗ ਗਿਆ ਹੁਣ ਤਿੰਨ ਚਾਰ ਦਿਨ ਤੋਂ।
ਇਹ ਸਮੱਸਿਆ ਬਹੁਤ ਦੇਰ ਤੋਂ ਸੀ, ਇਹ ਹੁਣ ਅੱਗੇ ਤਾਂ ਨਹੀਂ ਆਊਗੀ ਦੁਬਾਰਾ? ਅੱਗੇ ਦੀ ਕੀ ਪ੍ਰੋਸੈਸ ਆ?
ਸਾਡੀ ਕੋਸ਼ਿਸ਼ ਤਾਂ ਇਹੀ ਆ ਵੀ ਅੱਗੇ ਤੋਂ ਸਮੱਸਿਆ ਨਾ ਆਵੇ। ਦੁਕਾਨਦਾਰ ਵੀਰ ਵੀ ਸਾਡਾ ਬਹੁਤ ਸਹਿਯੋਗ ਕਰ ਰਹੇ ਨੇ ਤੇ ਰੋਡ ਵਧੀਆ ਖੁੱਲ ਗਿਆ ਬਾਜ਼ਾਰ ਵਾਲਾ ਮੇਨ।
ਤੇ ਦੁਕਾਨਦਾਰਾਂ ਜਾਂ ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਹੁਣ ਵੀ, ਜਿਵੇਂ ਪਹਿਲਾਂ ਬਹੁਤ ਜਿਹੜੇ ਆਣੇ ਜਾਣੇ ਵਾਲੇ ਸੀ ਬਾਜ਼ਾਰ ਦੇ ਵਿੱਚ ਉਹ ਲੋਕ, ਹਾਲਾਂਕਿ ਦੁਕਾਨਦਾਰਾਂ ਨੂੰ ਨੁਕਸਾਨ ਹੁੰਦਾ ਸੀ ਪਾਰਕਿੰਗ ਨੂੰ ਲੈ ਕੇ?
ਅਸੀਂ ਤਾਂ ਅਪੀਲ ਦੁਕਾਨਦਾਰ ਵੀਰਾਂ ਨੂੰ ਕਰ ਰਹੇ ਹਾਂ ਵੀ ਬਾਕੀ ਜਿਹੜੇ ਬਾਹਰੋਂ ਵੀ ਗੱਡੀਆਂ ਲੈ ਕੇ ਆਉਂਦੇ ਨੇ ਗਾਹਕ ਨੇ ਜਿਹੜੇ, ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਸਾਈਡ ਤੇ ਆਪਣੇ ਪਾਰਕਿੰਗ ਕਰਨ, ਦੁਕਾਨਦਾਰ ਵੀ ਬਾਹਰ ਨਾ ਸਮਾਨ ਲਾਉਣ ਤੇ ਸਾਡਾ ਸਹਿਯੋਗ ਕਰਨ ਨਗਰ ਕੌਂਸਲ ਦਾ।
ਤੇ ਇੱਕ ਟ੍ਰੈਫਿਕ ਦੇ ਬਾਰੇ ਦੇਖਿਆ ਜਾਵੇ ਕਿ ਟ੍ਰੈਫਿਕ ਪੁਲਿਸ ਕਹਿੰਦੀ ਸੀ ਨਗਰ ਕੌਂਸਲ ਨੂੰ ਨਾਲ ਲੈ ਕੇ ਚੱਲਾਂਗੇ, ਹੁਣ ਟ੍ਰੈਫਿਕ ਵਾਲੇ ਦਿਖਾਈ ਨਹੀਂ ਦੇ ਰਹੇ, ਗੱਡੀਆਂ ਵਿੱਚ ਖੜਿਆ ਸੀ, ਉਹਨਾਂ ਨਾਲ ਰਾਬਤਾ ਹੋਇਆ ਨਹੀਂ ਜਾਂ ਉਹਨਾਂ ਨੇ ਪਹਿਲਾਂ ਕਰਿਆ ਨਹੀਂ ਤੁਹਾਡੇ ਨਾਲ?
ਨਹੀਂ, ਉਹਨਾਂ ਨਾਲ ਵੀ ਚੱਲ ਰਹੀ ਹੈ ਗੱਲਬਾਤ ਜੀ, ਸਾਡੇ ਈਓ ਸਾਹਿਬ ਨੇ ਗੱਲ ਕਰਨਗੇ ਜੀ ਕੱਲ, ਐਸਐਚਓ ਸਾਹਿਬ ਨੇ ਗੱਲ ਕਰਨਗੇ। ਠੀਕ ਹੈ।